ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਮਸ਼ਹੂਰ ਇੰਸਟਾਗ੍ਰਾਮ ਸਟਾਰ ਲਵ ਅਤੇ ਨਿਮਲ ਜੀ ਦੀ। ਤੁਹਾਨੂੰ ਪਤਾ ਹੀ ਹੈ ਕਿ ਦੋਸਤੋ, ਇਸ ਜੋੜੀ ਨੂੰ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਜਾਂਦਾ ਹੈ। ਇਸ ਕਪਲ ਦੀਆਂ ਵੀਡੀਓਜ਼ ਦੇਖਣ ਲਈ ਉਹਨਾਂ ਦੇ ਫੈਨ ਬੇਹੱਦ ਇੰਤਜ਼ਾਰ ਕਰਦੇ ਨੇ। ਅਤੇ ਉੱਥੇ ਤੁਹਾਨੂੰ ਦੱਸ ਦਈਏ ਕਿ Lovepreet kaur ਜੀ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਸੀ। ਉਹਨਾਂ ਦੇ ਨਿਊ ਬੇਬੀ ਦਾ ਨੇਮ ਅਵਲ ਨੂਰ ਹੈ। ਲਵ ਅਤੇ ਨਿਮਲ ਆਪਣੇ ਨਿਊ ਬੇਬੀ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਸਾਡੇ ਨਾਲ ਅਕਸਰ ਹੀ ਸਾਂਝੀਆਂ ਕਰਦੇ ਰਹਿੰਦੇ ਨੇ। ਜੀ ਹਾਂ, ਤੁਸੀਂ ਸਕਰੀਨ ਉੱਪਰ ਵੀਡੀਓ ਚੱਲਦੀ ਦੇਖ ਸਕਦੇ ਹੋ, ਲਵ ਆਪਣੇ ਬੇਟੇ ਨੂੰ ਕਿਸ ਤਰ੍ਹਾਂ ਲਾਡ ਲੜਾ ਰਹੀ ਹੈ। ਦੋਸਤੋ, ਮਾਂ ਪੁੱਤਾਂ ਦਾ ਰਿਸ਼ਤਾ ਹੀ ਇਸ ਦੁਨੀਆ ਤੋਂ ਅਲੱਗ ਹੈ। ਵਾਹਿਗੁਰੂ ਇਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਉੱਥੇ ਤੁਹਾਨੂੰ ਦੱਸ ਦਈਏ ਦੋਸਤੋ, ਹਾਲ ਹੀ ਵਿੱਚ ਨਿਮਲ ਅਤੇ ਲਵ ਨੇ ਆਪਣੀ ਮੌਮ ਨੂੰ ਨਿਊ ਫੋਨ ਗਿਫਟ ਕੀਤਾ। ਤੁਸੀਂ Lovepreet kaur ਜੀ ਦੀ ਸੱਸ ਦੇ ਚਿਹਰੇ ਤੇ ਮੁਸਕਰਾਹਟ ਦੇਖ ਸਕਦੇ ਹੋ। ਪਰਮਾਤਮਾ ਇਹਨਾਂ ਦੀ ਨੌ ਸੱਸ ਦਾ ਪਿਆਰ ਇਦਾਂ ਹੀ ਬਣਿਆ ਰਵੇ। ਜੇਕਰ ਦੋਸਤੋ ਤੁਸੀਂ ਵੀ ਲਵ ਅਤੇ ਨਿਮਲ ਜੀ ਦੇ ਫੈਨ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।